ਸਤਿ ਸ੍ਰੀ ਅਕਾਲ ਦੋਸਤੋ, US deport ਨਾਲ ਜੁੜੀ ਕੁਝ ਤਾਜ਼ਾ ਅਪਡੇਟ, ਕੁਝ ਨਵੀਆਂ ਕਹਾਣੀਆਂ। ਇਲੋਨ Musk ਨੇ ਡੋਜ ਦਾ ਮੁਖੀ ਬਣ ਕੇ ਸਰਕਾਰ ਦੇ ਕੰਮਕਾਜ ਦੇ ਵਿੱਚ ਦਖਲ ਦੇਣਾ ਸ਼ੁਰੂ ਕੀਤਾ, ਪਰ ਇਲੋਨ Musk ਦਾ ਇਹ ਕਦਮ ਉਸ ਦੀ ਟੈਸਲਾ ਦੀ ਸੇਲ ਦਾ ਸਭ ਤੋਂ ਵੱਡਾ ਰੋੜਾ ਬਣਦਾ ਜਾ ਰਿਹਾ ਹੈ। ਕੀ ਇਲੋਨ Musk ਹੁਣ ਰਿਜ਼ਾਈਨ ਦੇਣ ਜਾ ਰਹੇ ਨੇ? ਸਭ ਤੋਂ ਵੱਡਾ ਸਵਾਲ ਹੈ। ਜੇਕਰ ਇਲੋਨ Musk ਡੋਜ ਦੇ ਮੁਖੀ ਦੇ ਤੌਰ ਤੇ ਰਿਜ਼ਾਈਨ ਦਿੰਦੇ ਨੇ, ਤਾਂ ਇਲੋਨ Musk ਦੇ ਇਸ ਕਦਮ ਨਾਲ ਅਮਰੀਕੀ ਪ੍ਰਸ਼ਾਸਨ ਤੇ ਕਿੰਨਾ ਕੁ ਫਰਕ ਪਾਏਗਾ, ਜਾਂ ਫਿਰ ਇਸ ਨਾਲ ਇਲੋਨ Musk ਦਾ ਟੈਸਲਾ ਦਾ ਕਾਰੋਬਾਰ ਕੀ ਮੁੜ ਪੈਰੀਂ ਸਿਰੀ ਹੋ ਪਾਏਗਾ? ਗੱਲ ਡਿਪੋਰਟ ਦੀ ਕਰਦੇ ਹਾਂ। ਅਮਰੀਕਾ 'ਚ ਬਹੁਤ ਸਾਰੇ ਇੰਡੀਅਨਸ, ਜਿਨ੍ਹਾਂ ਵਿੱਚੋਂ ਪੰਜਾਬੀ ਵੀ, ਹਾਲੇ ਵੀ ਡਿਪੋਰਟ ਦੀ ਵੇਟ ਕਰ ਰਹੇ ਨੇ। ਉਹਨਾਂ ਦੇ ਮਨਾਂ ਵਿੱਚ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਦਿਲਾਂ 'ਚ ਵੀ ਇਹੋ ਡਰ ਹੈ ਕਿ ਕਿਤੇ ਇਹਨਾਂ ਲੋਕਾਂ ਨੂੰ Panama ਨਾ ਭੇਜ ਦਿੱਤਾ ਜਾਵੇ। ਪਰ ਹੁਣ ਜੱਜ ਨੇ, ਡਿਸਟ੍ਰਿਕਟ ਜੱਜ ਨੇ ਇੱਕ ਅਜਿਹਾ ਫੈਸਲਾ ਸੁਣਾਇਆ, ਜਿਸ ਤੋਂ ਬਾਅਦ ਇਹਨਾਂ ਲੋਕਾਂ ਲਈ ਵੀ ਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਲਈ ਵੀ ਥੋੜ੍ਹੀ ਰਾਹਤ ਮਿਲਦੀ ਜ਼ਰੂਰ ਨਜ਼ਰ ਆ ਰਹੀ ਹੈ। ਬੋਸਟਨ ਦੇ ਜ਼ਿਲ੍ਹਾ ਜੱਜ ਬ੍ਰਾਇਨ ਮਰਫੀ ਦੇ ਵੱਲੋਂ ਪ੍ਰਵਾਸੀਆਂ ਨੂੰ ਉਹਨਾਂ ਮੁਲਕਾਂ 'ਚ ਡਿਪੋਰਟ ਕਰਨ ਤੋਂ ਰੋਕ ਦਿੱਤਾ ਗਿਆ ਹੈ, ਜਿਨ੍ਹਾਂ ਮੁਲਕਾਂ ਦੇ ਨਾਲ ਇਹਨਾਂ ਦਾ ਕੋਈ ਸਿੱਧਾ ਸਬੰਧ ਹੀ ਨਹੀਂ। ਜੱਜ ਨੇ ਇੱਥੋਂ ਤੱਕ ਆਖਿਆ ਕਿ ਇਹਨਾਂ ਲੋਕਾਂ ਨੂੰ ਇਹਨਾਂ ਦਾ ਪੱਖ ਰੱਖਣ ਦਾ ਮੌਕਾ ਵੀ ਦਿੱਤਾ ਜਾਵੇ। ਪ੍ਰਵਾਸੀਆਂ ਦੇ ਹੱਕ ਵਿੱਚ ਪਟੀਸ਼ਨ ਦਾਇਰ ਕਰਨ ਵਾਲੇ ਵਕੀਲ ਦਾ ਆਖਣਾ ਸੀ ਕਿ ਅਣਜਾਣ ਮੁਲਕਾਂ ਵਿੱਚ ਭੇਜੇ ਜਾਣ ਦੇ ਨਾਲ ਇਹਨਾਂ ਲੋਕਾਂ ਦੀ ਜਾਨ ਨੂੰ ਖਤਰਾ ਵੱਧ ਜਾਂਦਾ ਹੈ ਤੇ ਇਹਨਾਂ ਦੀ ਇਹਨਾਂ ਦੇ ਜੱਦੀ ਮੁਲਕਾਂ ਦੇ ਵਿੱਚ ਵਾਪਸੀ ਵੀ ਕਾਫੀ ਮੁਸ਼ਕਲਾਂ ਭਰੀ ਹੋਵੇਗੀ। ਇਸ ਕਰਕੇ ਇਹਨਾਂ ਲੋਕਾਂ ਨੂੰ ਤੀਸਰੇ ਮੁਲਕ, ਯਾਨੀ ਕਿ ਉਹ ਮੁਲਕ ਜਿਸ ਨਾਲ ਕਿ ਇਹਨਾਂ ਦਾ ਕੋਈ ਲੈਣ ਦੇਣ ਹੀ ਨਹੀਂ, ਉਹਨਾਂ ਮੁਲਕਾਂ ਵਿੱਚ ਨਾ ਡਿਪੋਰਟ ਕੀਤਾ ਜਾਵੇ। ਜੱਜ ਦੇ ਇਸ ਹੁਕਮ ਨਾਲ ਜਿੱਥੇ ਸੈਂਕੜੇ ਇਹਨਾਂ ਲੋਕਾਂ ਨੂੰ ਥੋੜ੍ਹੀ ਬਹੁਤ ਰਾਹਤ ਮਿਲਦੀ ਨਜ਼ਰ ਆ ਰਹੀ ਹੈ, ਉੱਥੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਸਕੂਨ ਭਰੀ ਖਬਰ ਜ਼ਰੂਰ ਮਿਲਦੀ ਨਜ਼ਰ ਆ ਰਹੀ ਹੈ। ਹੁਣ ਗੱਲ ਕਰਦੇ ਹਾਂ ਅਮਰੀਕਾ ਦੇ ਇੰਟਰਨੈਸ਼ਨਲ ਸਟੂਡੈਂਟਸ ਦੀ। ਇਹਨਾਂ ਸਟੂਡੈਂਟਸ ਨੂੰ ਰਾਤੋਂ ਰਾਤ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ ਦੇ ਵੱਲੋਂ ਮੇਲ ਭੇਜੀ ਜਾਂਦੀ ਹੈ। 300 ਦੇ ਲਗਭਗ ਵਿਦਿਆਰਥੀਆਂ ਨੂੰ ਮੇਲ ਆਉਂਦੀ ਹੈ, ਜਿਸ ਵਿੱਚ ਇਹਨਾਂ ਨੂੰ ਸਪਸ਼ਟ ਆਖਿਆ ਜਾਂਦਾ ਹੈ ਕਿ ਇਹ ਲੋਕੀ CBP app ਦੇ ਜ਼ਰੀਏ ਆਪਣੇ ਆਪ ਨੂੰ ਅਮਰੀਕਾ ਦੇ ਵਿੱਚੋਂ ਡਿਪੋਰਟ ਕਰ ਲੈਣ, ਨਹੀਂ ਫਿਰ ਇਹਨਾਂ ਨੂੰ ਜ਼ਬਰਦਸਤੀ ਇਹਨਾਂ ਦੇ ਮੁਲਕ ਵਾਪਸ ਭੇਜਿਆ ਜਾਏਗਾ। ਆਮ ਤੌਰ ਤੇ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਪਰ ਇਹ ਇਲਜ਼ਾਮ ਲੱਗਦਾ ਹੈ ਕਿ ਜੇਕਰ ਉਹ ਦੇਸ਼ ਦੇ ਵਿਰੁੱਧ ਪ੍ਰਦਰਸ਼ਨਾਂ 'ਚ ਪਾਰਟਿਸਿਪੇਟ ਕਰਦੇ ਆ, ਤਾਂ ਉਹਨਾਂ ਦੇ ਵਿਰੁੱਧ ਡਿਪੋਰਟ ਦੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ। ਯਾਨੀ ਕਿ ਜੇਕਰ ਉਹ ਅਮਰੀਕਾ ਦੇ ਖਿਲਾਫ, ਮੁਲਕ ਦੇ ਖਿਲਾਫ, ਦੇਸ਼ ਦੇ ਖਿਲਾਫ ਕਿਸੇ ਪ੍ਰਦਰਸ਼ਨ ਵਿੱਚ ਸ਼ਾਮਲ ਹੋ ਕੇ ਆਪਣਾ ਬਿਆਨ ਦਿੰਦੇ ਆ, ਸਮਰਥਨ ਦਿੰਦੇ ਆ, ਤਾਂ ਉਹ ਦੇਸ਼ ਦੇ ਖਿਲਾਫ ਉਹਨਾਂ ਦੀ ਕਾਰਵਾਈ ਮੰਨੀ ਜਾਵੇਗੀ। ਪਰ ਇਸ ਮਾਮਲੇ 'ਚ ਕਹਾਣੀ ਕੁਝ ਹੋਰ ਨਜ਼ਰ ਆ ਰਹੀ ਹੈ। ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਵੱਲੋਂ ਇਹਨਾਂ ਸਟੂਡੈਂਟਸ ਦੀਆਂ ਸੋਸ਼ਲ ਮੀਡੀਆ ਪੋਸਟ, ਹਾਲਾਂਕਿ ਇਹਨਾਂ ਸਟੂਡੈਂਟਸ ਦੇ ਵੱਲੋਂ ਡਾਇਰੈਕਟ ਰੂਪ ਵਿੱਚ ਅਮਰੀਕਾ ਦੇ ਖਿਲਾਫ ਕੋਈ ਪੋਸਟ ਨਹੀਂ ਪਾਈ ਗਈ, ਪਰ ਇਜ਼ਰਾਈਲ ਹਮਲਿਆਂ ਦੇ ਧਿਆਨ ਵਿੱਚ ਰੱਖਦਿਆਂ ਕੁਝ ਅਜਿਹੀਆਂ ਪੋਸਟਾਂ ਦਾ ਇਹਨਾਂ ਦੇ ਵੱਲੋਂ ਸਮਰਥਨ ਕੀਤਾ ਗਿਆ, ਲਾਈਕ ਕੀਤਾ ਗਿਆ, ਕਮੈਂਟ ਕੀਤਾ ਗਿਆ ਜਾਂ ਸ਼ੇਅਰ ਕੀਤਾ ਗਿਆ, ਜਿਸ ਤੋਂ ਬਾਅਦ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਵੱਲੋਂ ਇਹਨਾਂ ਵਿਦਿਆਰਥੀਆਂ ਨੂੰ ਮੇਲਸ ਭੇਜੀ ਗਈ ਤੇ ਉਸ ਮੇਲਸ ਦੇ ਵਿੱਚ ਜ਼ਿਕਰ ਹੈ ਕਿ ਇਹਨਾਂ ਵਿਦਿਆਰਥੀਆਂ ਦਾ ਵਿਦਿਆਰਥੀ ਵੀਜ਼ਾ, ਇੰਟਰਨੈਸ਼ਨਲ ਸਟੂਡੈਂਟ ਹੋਣ ਦਾ ਸਟੇਟਸ ਹੈ ਜਿਹੜਾ, ਉਹ ਰੱਦ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਇਹਨਾਂ ਦੇ ਮੁਲਕ ਵਾਪਸ ਭੇਜਣ ਲਈ CBP app suggest ਕੀਤੀ ਗਈ ਹੈ, ਯਾਨੀ ਕਿ ਉਸ ਐਪ ਦੇ ਜ਼ਰੀਏ ਇਹ ਸੈਲਫ ਡਿਪੋਰਟ ਪ੍ਰਕਿਰਿਆ 'ਚ ਆਪਣੇ ਆਪ ਨੂੰ ਸ਼ਾਮਲ ਕਰਦਿਆਂ ਆਪਣੇ ਮੁਲਕ ਵਾਪਸ ਚਲੇ ਜਾਣ। ਪਰ ਇਸ ਦੇ ਨਾਲ ਇਹ ਵੀ ਹੈ ਕਿ ਜੇਕਰ ਇਹ ਵਿਦਿਆਰਥੀ ਆਪਣਾ ਵੀਜ਼ਾ ਸਟੇਟਸ ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਹੈ ਜਾਂ ਫਿਰ ਆਪਣੇ ਮੁਲਕ ਵਾਪਸ ਨਹੀਂ ਜਾਂਦੇ, ਤਾਂ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਰ ਤੇਜ਼ ਕੀਤੀ ਜਾਵੇਗੀ ਤੇ ਇਹਨਾਂ ਨੂੰ ਇਹਨਾਂ ਦੇ ਮੁਲਕ ਵਾਪਸ ਡਿਪੋਰਟ ਕੀਤਾ ਜਾਏਗਾ। ਇਸ ਤਰ੍ਹਾਂ ਦੀਆਂ ਮੇਲ ਆਉਣ ਤੋਂ ਬਾਅਦ ਇਹ ਸਿਰਫ 300 ਉਹ ਇੰਟਰਨੈਸ਼ਨਲ ਸਟੂਡੈਂਟ ਨੇ ਜਿਨ੍ਹਾਂ ਨੂੰ ਇਹ ਮੇਲਸ ਭੇਜੀਆਂ ਗਈਆਂ, ਪਰ ਇਸ ਦਾ ਇਫੈਕਟ ਹੈ ਜਿਹੜਾ ਉਹ ਪੂਰੇ ਅਮਰੀਕਾ 'ਚ ਜਿੰਨੇ ਇੰਟਰਨੈਸ਼ਨਲ ਸਟੂਡੈਂਟ ਹੈ ਸਾਰਿਆਂ ਤੇ ਪੈਂਦਾ ਸਾਫ਼ ਸਪਸ਼ਟ ਨਜ਼ਰ ਆ ਰਿਹਾ ਹੈ। ਯਾਨੀ ਕਿ ਤੁਸੀਂ ਸੋਸ਼ਲ ਮੀਡੀਆ ਤੇ ਕੋਈ ਅਜਿਹਾ ਕਮੈਂਟ, ਕੋਈ ਅਜਿਹੀ ਪੋਸਟ, ਕੋਈ ਐਸੀ ਪੋਸਟ ਸ਼ੇਅਰ ਨਹੀਂ ਕਰ ਸਕਦੇ ਜਿਹੜੀ ਕਿ ਇਜ਼ਰਾਈਲ ਦੇ ਹਮਲਿਆਂ ਨੂੰ ਧਿਆਨ ਵਿੱਚ ਰੱਖਦਿਆਂ ਅਮਰੀਕਾ ਦੀ ਵਿਚਾਰਧਾਰਾ ਦੇ ਖਿਲਾਫ ਜਾਂਦੀ ਹੋਵੇ। ਦੱਸ ਦਈਏ ਕਿ 2022 ਤੋਂ 24 ਦਰਮਿਆਨ ਅਮਰੀਕਾ 'ਚ 11 ਲੱਖ ਤੋਂ ਵੱਧ ਇੰਟਰਨੈਸ਼ਨਲ ਸਟੂਡੈਂਟ ਨੇ, ਇੰਡੀਆ ਦੇ 3,31,000 ਤੋਂ ਜ਼ਿਆਦਾ ਸਟੂਡੈਂਟ ਨੇ। ਸੋ ਅਜਿਹੇ ਇੰਟਰਨੈਸ਼ਨਲ ਸਟੂਡੈਂਟਸ ਜੋ ਕਿ ਸੋਸ਼ਲ ਮੀਡੀਆ ਤੇ ਅਜਿਹੀਆਂ ਪੋਸਟਾਂ ਦਾ ਸਮਰਥਨ ਕਰ ਚੁੱਕੇ ਆ ਜੋ ਕਿ ਅਮਰੀਕਾ ਦੀ ਵਿਚਾਰਧਾਰਾ ਦੇ ਖਿਲਾਫ ਜਾਂਦੀਆਂ ਨੇ, ਸੋ ਇਹਨਾਂ ਸਟੂਡੈਂਟਸ ਨੂੰ ਹੁਣ ਡਿਪੋਰਟ ਕਰਨ ਦੀ ਪ੍ਰਕਿਰਿਆ ਤੇਜ਼ੀ ਫੜ ਚੁੱਕੀ ਹੈ। ਹੁਣ ਗੱਲ ਕਰਦੇ ਹਾਂ ਮਸ਼ਹੂਰ ਕਾਰੋਬਾਰੀ ਇਲੋਨ Musk ਦੀ, ਜੋ ਕਿ ਆਪਣੇ ਆਪ ਨੂੰ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਦੇ ਬਰਾਬਰ ਦਾ ਰੁਤਬਾ ਰੱਖਦਾ ਪ੍ਰਦਰਸ਼ਨ ਕਰਦਾ ਨਜ਼ਰ ਆ ਰਿਹਾ ਸੀ, ਪਰ ਹੁਣ ਉਸਨੇ ਆਪਣੇ ਕਦਮ ਪਿੱਛੇ ਮੋੜਨੇ ਸ਼ੁਰੂ ਕਰ ਦਿੱਤੇ ਹੈ। ਕਾਰਨ ਸਪਸ਼ਟ ਹੈ, ਕਾਰਨ ਹੈ ਟੈਸਲਾ ਦੀ ਸੇਲ ਵਿੱਚ ਆਈ ਗਿਰਾਵਟ। ਜੀ ਹਾਂ, ਹੱਦੋਂ ਵੱਧ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਦਖਲ ਦੇਣ ਤੋਂ ਬਾਅਦ ਟੈਸਲਾ ਦੀ ਸੇਲ ਕਾਫੀ ਗਿਰਾਵਟ ਵੱਲ, ਡਿਕਲਾਈਨ ਵੱਲ ਵਧਦੀ ਨਜ਼ਰ ਆ ਰਹੀ ਹੈ। ਇਲੋਨ Musk ਨੇ ਹੁਣ ਐਲਾਨ ਕੀਤਾ ਹੈ ਕਿ ਮਈ ਦੇ ਅਖੀਰਲੇ ਹਫ਼ਤੇ ਤੱਕ ਇਲੋਨ Musk ਡੋਜ ਦੇ ਡਾਇਰੈਕਟਰ ਤੋਂ ਅਹੁਦਾ ਦੇ ਸਕਦੇ ਹੈ, ਯਾਨੀ ਕਿ ਇਲੋਨ Musk ਹੁਣ ਸਿਆਸਤ ਤੋਂ ਵਾਪਸੀ ਵੱਲ ਕਦਮ ਪੁੱਟਦੇ ਨਜ਼ਰ ਆ ਰਹੇ ਨੇ। ਅਮਰੀਕਾ ਵਿੱਚ ਟੈਸਲਾ ਦੇ 277 ਸ਼ੋਰੂਮ ਦੇ ਬਾਹਰ ਵੱਡੀ ਗਿਣਤੀ 'ਚ ਪ੍ਰਦਰਸ਼ਨ ਕੀਤਾ ਗਿਆ। ਦੁਨੀਆ ਭਰ ਵਿੱਚ 200 ਤੋਂ ਵੱਧ ਥਾਵਾਂ ਤੇ ਇਲੋਨ Musk ਦੇ ਖਿਲਾਫ ਪ੍ਰਦਰਸ਼ਨ ਲਗਾਤਾਰ ਜਾਰੀ ਨੇ। ਕੈਲੀਫੋਰਨੀਆ ਦੇ ਸੈਨ ਜੋਸ ਵਿੱਚ ਟੈਸਲਾ ਦਫ਼ਤਰ ਦੇ ਬਾਹਰ ਵਿਰੋਧ ਕੀਤਾ ਗਿਆ। ਟੈਕਸਸ ਆਸਟਿਨ ਵਿੱਚ ਟੈਸਲਾ ਦੇ ਨਵੇਂ ਦਫ਼ਤਰ ਦਾ ਵੱਡੀ ਗਿਣਤੀ 'ਚ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਪ੍ਰਦਰਸ਼ਨ ਵਿੱਚ ਟੈਸਲਾ ਦੇ ਅਸੰਤੁਸ਼ਟ ਮਾਲਕ ਸ਼ਾਮਿਲ ਨੇ। ਪ੍ਰਦਰਸ਼ਨ ਵਿੱਚ ਮਸ਼ਹੂਰ ਹਸਤੀਆਂ ਵੀ ਨੇ ਤੇ ਪ੍ਰਦਰਸ਼ਨ 'ਚ ਡੈਮੋਕਰੇਟਸ ਦਾ ਸੰਸਦ ਮੈਂਬਰ ਵੀ ਸ਼ਾਮਲ ਹੈ। ਇਹਨਾਂ ਸਮੇਤ ਵੱਡੀ ਗਿਣਤੀ 'ਚ ਲੋਕਾਂ ਦੇ ਵੱਲੋਂ ਜਿਸ ਤਰ੍ਹਾਂ ਇਲੋਨ Musk ਦਾ ਤੇ ਉਸ ਦੀ ਟੈਸਲਾ ਦਾ ਦਫ਼ਤਰਾਂ ਦੇ ਬਾਹਰ ਵਿਰੋਧ ਕੀਤਾ ਜਾ ਰਿਹਾ ਹੈ, ਉਸ ਨੂੰ ਸ਼ਾਂਤ ਕਰਨ ਦਾ ਹੁਣ ਇੱਕੋ ਇੱਕ ਰਸਤਾ ਦਿਖਦਾ ਨਜ਼ਰ ਆ ਰਿਹਾ, ਉਹ ਇਹ ਹੈ ਕਿ ਇਲੋਨ Musk ਹੁਣ ਸਿਆਸਤ ਤੋਂ ਡੋਜ਼ ਦੇ ਹੈੱਡ ਹੋਣ ਦੇ ਅਹੁਦੇ ਤੋਂ ਆਪਣੇ ਆਪ ਨੂੰ ਕਿਵੇਂ ਨਾ ਕਿਵੇਂ ਬਚਾਉਂਦੇ, ਬਚਦੇ ਨਜ਼ਰ ਆ ਰਹੇ ਨੇ। ਯਾਨੀ ਕਿ ਮਈ ਦੇ ਅਖੀਰ ਤੱਕ ਇਲੋਨ Musk ਡੋਜ਼ ਦੇ ਮੁਖੀ ਦੇ ਤੌਰ ਤੇ ਆਪਣਾ ਅਸਤੀਫਾ ਦੇ ਦੇਣਗੇ। ਅਮਰੀਕਾ 'ਚ ਡੋਨਾਲਡ ਟਰੰਪ ਦੇ ਪ੍ਰੈਜ਼ੀਡੈਂਟ ਬਣਨ ਤੋਂ ਬਾਅਦ ਕੈਨੇਡਾ ਦੇ ਨਾਲ ਸਬੰਧਾਂ 'ਚ ਜਿਸ ਤਰ੍ਹਾਂ ਦੀ ਤਰੇੜ ਦਿਖਾਈ ਦਿੰਦੀ ਆ, ਉਸ ਦਾ ਅਸਰ ਕੈਨੇਡੀਅਨਸ ਦੇ ਅਮਰੀਕਾ ਦੀ ਵਿਜ਼ਿਟ ਤੇ ਵੀ ਪੈ ਰਿਹਾ ਹੈ। ਸੜਕ ਦੇ ਜ਼ਰੀਏ ਹੋਵੇ ਜਾਂ ਫਿਰ ਹਵਾਈ ਸਫ਼ਰ ਦੇ ਜ਼ਰੀਏ ਹੋਵੇ, ਕੈਨੇਡੀਅਨਸ ਘੱਟ ਗਿਣਤੀ ਵਿੱਚ ਹੁਣ ਅਮਰੀਕਾ ਜਾਣ ਨੂੰ ਪਸੰਦ ਕਰਦੇ ਆ, ਜਿਸ ਦਾ ਅਸਰ ਏਅਰਲਾਈਨਸ ਤੇ ਵੀ ਪੈ ਰਿਹਾ ਤੇ ਜਿਸ ਦਾ ਵੱਡਾ ਅਸਰ ਏਅਰਲਾਈਨਸ ਦੀ ਟਿਕਟ ਬੁਕਿੰਗ ਤੇ ਵੀ ਸਾਫ਼ ਪੈਂਦਾ ਨਜ਼ਰ ਆ ਰਿਹਾ। ਜੀ ਹਾਂ, ਇੱਕ ਸਰਵੇ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ 70% ਤੱਕ ਪਹਿਲਾਂ ਦੇ ਨਾਲੋਂ ਅਗਸਤ ਤੱਕ ਦੀਆਂ ਜਿਹੜੀਆਂ ਏਅਰ ਟਿਕਟਸ ਦੀਆਂ ਬੁਕਿੰਗ ਜੇਕਰ ਦੇਖੀਏ ਤਾਂ 70% ਤੱਕ ਗਿਰਾਵਟ ਨਜ਼ਰ ਆ ਰਹੀ ਆ ਉਹਨਾਂ ਲੋਕਾਂ 'ਚ ਜਿਹੜੇ ਕਿ ਕੈਨੇਡਾ ਤੋਂ ਅਮਰੀਕਾ 'ਚ ਬਾਈ ਏਅਰ ਸਫ਼ਰ ਕਰਦੇ ਆ। ਸੋ ਏਅਰਲਾਈਨਜ਼ ਮੌਕੇ ਦੀ ਨਜ਼ਾਕਤ ਨੂੰ ਦੇਖਦਿਆਂ ਆਪਣੀਆਂ ਫਲਾਈਟਸ ਦੇ ਵਿੱਚ ਕਟੌਤੀ ਕਰ ਰਹੇ ਨੇ ਤੇ ਸੀਟਾਂ ਦੀ ਪਹਿਲਾਂ ਦੇ ਨਾਲੋਂ ਬੁਕਿੰਗ ਵੀ ਘੱਟ ਨਜ਼ਰ ਆ ਰਹੀ ਆ। ਨਾ ਸਿਰਫ ਏਅਰਲਾਈਨ ਦੇ ਜ਼ਰੀਏ ਬਲਕਿ ਬਾਈ ਰੋਡ ਵੀ ਜੋ ਲੋਕੀ ਪਹਿਲਾਂ ਬੜੀ ਆਸਾਨੀ ਦੇ ਨਾਲ, ਬੜੇ ਆਰਾਮ ਦੇ ਨਾਲ ਬਾਰਡਰ ਏਰੀਏ ਦੇ ਲਗਭਗ ਏਰੀਏ ਦੇ ਵਿੱਚ ਖਾਸ ਤੌਰ ਤੇ ਗਰੋਸਰੀ ਖਰੀਦਣ ਦੇ ਲਈ ਵੀ ਲੋਕੀ ਅਮਰੀਕਾ ਦੇ ਵਿੱਚ ਐਂਟਰ ਹੋ ਜਾਂਦੇ ਸਨ, ਕਿਉਂਕਿ ਡੋਨਲਡ ਟਰੰਪ ਦੇ ਸੱਤਾ ਸੰਭਾਲਣ ਤੋਂ ਬਾਅਦ ਜਿਸ ਤਰ੍ਹਾਂ ਇਮੀਗ੍ਰੇਸ਼ਨ ਪਾਲਿਸੀਜ਼ ਬਹੁਤ ਜ਼ਿਆਦਾ ਸਖਤ ਕੀਤੀਆਂ ਗਈਆਂ, ਇਸ ਤੋਂ ਬਾਅਦ ਡੋਨਲਡ ਟਰੰਪ ਵੱਲੋਂ ਖਾਸ ਤੌਰ ਤੇ ਟਰੂਡੋ ਦੇ ਟਾਈਮ 'ਚ ਉਸ ਟੈਨਿਓਰ 'ਚ ਵਾਰ-ਵਾਰ ਐਲਾਨ ਕੀਤਾ ਗਿਆ ਸੀ ਕਿ ਕੈਨੇਡਾ ਅਮਰੀਕਾ ਦੀ 51ਵੀਂ ਸਟੇਟ ਹੋਏਗਾ। ਇਸ ਤਰ੍ਹਾਂ ਦੇ ਬਿਆਨਾਂ ਤੋਂ ਬਾਅਦ ਕੈਨੇਡੀਅਨਸ ਦੇ ਮਨ ਵਿੱਚ ਅਮਰੀਕਾ ਦੇ ਪ੍ਰਤੀ ਪਹਿਲਾਂ ਨਾਲੋਂ ਰੋਸ ਤੇ ਗੁੱਸਾ ਵੱਧ ਗਿਆ, ਜਿਸ ਦਾ ਅਸਰ ਹੁਣ ਉਹਨਾਂ ਟਰੈਵਲਸ ਤੇ ਵੀ ਪੈਣਾ ਸ਼ੁਰੂ ਹੋ ਗਿਆ ਜੋ ਕਿ ਆਮ ਤੌਰ ਤੇ ਸੁਭਾਵਿਕ ਹੁੰਦੀਆਂ ਸਨ, ਕਿਉਂਕਿ ਵੱਡੀ ਗਿਣਤੀ 'ਚ ਕੈਨੇਡਾ 'ਚ ਅਜਿਹੇ ਲੋਕ ਨੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ, ਜਿਨ੍ਹਾਂ ਦੇ ਰਿਲੇਟਿਵਸ ਅਮਰੀਕਾ 'ਚ ਰਹਿੰਦੇ ਆ ਤੇ ਉਹਨਾਂ ਦਾ ਆਉਣਾ ਜਾਣਾ ਪਹਿਲਾਂ ਲੱਗਿਆ ਰਹਿੰਦਾ ਸੀ। ਪਰ ਹੁਣ ਜਦੋਂ ਦੇ ਦੋਵਾਂ ਦੇਸ਼ਾਂ ਵਿਚਕਾਰ ਟੈਰਿਫ ਨੂੰ ਲੈ ਕੇ ਦਰਾੜ ਆਈ ਆ, ਉਸ ਤੋਂ ਬਾਅਦ ਕੈਨੇਡੀਅਨਸ ਕਾਫੀ ਘਟਿਆ ਅਮਰੀਕਾ ਜਾਣਾ। 70% ਤੱਕ ਏਅਰਲਾਈਨਸ ਹੈ ਜਿਹੜੀਆਂ ਉਹ ਉਹਨਾਂ ਦੀ ਬੁਕਿੰਗ ਘਟ ਗਈ ਆ, ਡ੍ਰੌਪ ਹੋਈ ਆ ਤੇ ਏਅਰਲਾਈਨਸ ਦੇ ਗੇੜੇ ਵੀ ਪਹਿਲਾਂ ਨਾਲੋਂ ਹੁਣ ਆਉਣ ਵਾਲੇ ਮਹੀਨਿਆਂ ਤੱਕ, ਖਾਸ ਤੌਰ ਤੇ ਅਗਸਤ ਤੱਕ ਪ੍ਰਭਾਵਿਤ ਹੁੰਦੇ ਨਜ਼ਰ ਆਉਣਗੇ। ਸੋ ਦੋਸਤੋ, ਇਹ ਸਨ ਹੁਣ ਤੱਕ ਦੀਆਂ ਕੁਝ ਅਪਡੇਟਸ ਤੇ ਕੁਝ ਨਵੀਆਂ ਕਹਾਣੀਆਂ। ਬਾਕੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ। Take care.